ਕਹਿ ਕੇ ਫਰਜ਼ ਨਿਭਾਉਣਾ ਏ। ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ। ਹੁਣ ਕਹਿ ਕੇ ਫਰਜ਼ ਨਿਭਾਉਣਾ ਏ। ਹੁਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ। ਹੁਣ ਕਹਿ ਕੇ ਫਰਜ਼ ਨਿਭਾਉਣਾ ਏ, ਹੁਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ।
ਆ ਬੰਦ ਕਰੋ, ਸਾਊਂਡ ਬੰਦ ਕਰੋ। ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ।
ਕਰਤਾਰਪੁਰ ਦੇ ਕ੍ਰਾਂਤੀਕਾਰੀ ਲੋਕਾਂ ਚ ਆ ਕੇ ਬਹੁਤ ਚੰਗਾ ਲੱਗਿਆ। ਜਿੰਨਾ ਪਿਆਰ, ਜਨੂਨ ਔਰ ਜਜ਼ਬਾ ਲੈ ਕੇ ਤੁਸੀਂ ਅੱਜ ਇੱਥੇ ਪਹੁੰਚੇ ਹੋ, ਮੇਰੇ ਸਾਰੀ ਥਕਾਵਟ ਲਹਿ ਜਾਂਦੀ ਹੈ ਜਦੋਂ ਇਸ ਤਰ੍ਹਾਂ ਦਾ ਪਿਆਰ ਮਿਲਦਾ ਹੈ। ਮਾਵਾਂ, ਭੈਣਾਂ, ਛੋਟੇ ਬੱਚੇ ਆਪਣੇ ਘਰਾਂ ਦੀਆਂ ਬਾਲਕੋਨੀਆਂ 'ਚ ਆ ਕੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਪਿਆਰ ਦੇ ਰਹੇ ਨੇ। ਇਸ ਤੋਂ ਵੱਡਾ ਕੋਈ ਕਰੰਸੀ 'ਚ, ਕਿਸੇ ਕਰੰਸੀ 'ਚ ਇਹਦਾ ਮੁੱਲ ਨਹੀਂ ਪੈ ਸਕਦਾ ਇਸ ਪਿਆਰ ਦਾ। ਕਰਤਾਰਪੁਰ ਵਾਲੇ, ਉਹ ਸਾਰੀ ਉਮਰ ਦਾ, ਕਈ ਜਨਮਾਂ ਦਾ ਰਿਣੀ ਆ ਮੈਂ ਤੁਹਾਡਾ। ਜਿੰਨਾ ਜਦੋਂ ਵੀ ਕਰਤਾਰਪੁਰ ਆਇਆ, ਜਿੰਨਾ ਪਿਆਰ ਮੰਗਿਆ ਉਹ ਤੋਂ ਤਿੱਗਣਾ ਚੌਗਣਾ ਤੁਸੀਂ ਪਿਆਰ ਦਿੱਤਾ ਹੈ। ਤੇ ਵੀਰੋ ਸਾਡੇ ਅੱਜ ਮੈਂ ਇੱਥੇ ਕਰਤਾਰਪੁਰ ਜਲੰਧਰ ਲੋਕ ਸਭਾ ਸੀਟ ਲਈ ਮੈਂ ਪ੍ਰਚਾਰ ਕਰਨ ਆਇਆ। ਮੈਂ ਚਾਰੇ ਪਾਸੇ ਕਰੂੰਗਾ। ਹਾਂ, ਸੋ ਵੀਰੋ ਤੁਸੀਂ ਫੈਸਲਾ ਕਰ ਦੇਣਾ 1 ਤਰੀਕ ਨੂੰ। ਫੈਸਲਾ ਤਾਂ ਕਰੀ ਬੈਠੇ ਹੋ, ਬਸ ਇੱਕ ਨੂੰ ਤਾਂ ਐਂ ਕਰਨਾ ਹੈ ਬਸ, ਤੇ ਸਫਾਈ ਕਰ ਦੇਣੀ ਆਪਾਂ। ਤੇ ਆਪਣਾ ਚੋਣ ਨਿਸ਼ਾਨ ਵੀ ਝਾੜੂ ਹੈ ਤੇ ਝਾੜੂ ਕਰਦਾ ਵੀ ਸਫਾਈ ਹੈ। ਸੋ ਇਸ ਕਰਕੇ ਆ ਪੋਸਟਰ ਬਣਾਈ ਫਿਰਦੇ ਹੋ, ਮਿਸ਼ਨ 13-0 ਜਲੰਧਰ ਯੂਥ ਦੀ ਟੀਮ। ਆ ਜਿਹੜਾ ਪਿਆਰ ਹੈ ਇਹ ਕਿਤੇ ਕਿਸਮਤ ਨਾਲ ਹੀ ਕਿਤੇ ਮਿਲਦਾ, ਕੋਈ ਪੁਰਾਣੇ ਜਨਮਾਂ ਦੇ ਮੇਰੇ ਕੋਈ ਪੁੰਨ ਕੀਤੇ ਹੋਣੇ ਉਹ ਸਾਹਮਣੇ ਆ ਰਹੇ ਨੇ। ਨਹੀਂ ਅੱਜ ਕੱਲ ਕੌਣ ਇੱਥੇ ਲੀਡਰਾਂ ਨੂੰ ਦੇਖਣ ਜਾਂਦਾ ਹੈ, ਕੌਣ ਉਹਨਾਂ ਤੇ ਫੁੱਲ ਸੁੱਟਦਾ ਹੈ? ਉਹ ਸੁਖਬੀਰ ਬਾਦਲ ਹੋਰੀ ਤਰਸੇ ਪਏ ਨੇ, ਕੋਈ ਸਾਡੇ ਤੇ ਕੋਈ ਫੁੱਲ ਸੁੱਟ ਜੇ, ਫਿਰ ਵਿਚਾਰੇ ਆਪਣਿਆਂ ਤੋਂ ਹੀ ਸੁੱਟਵਾਉਂਦੇ ਆ ਵੀ ਚੱਲ ਤੁਸੀਂ ਹੀ ਕਰ ਦਿਓ ਕੰਮ ਥੋੜਾ ਜਿਹਾ। ਸੋ ਵੀਰੋ ਆ ਜਿਹੜਾ ਪਿਆਰ ਹੈ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ। ਤੇ ਹੁਣ ਮੈਂ ਤੁਹਾਡੇ ਸਾਹਮਣੇ ਸਿਰਫ 2 ਸਾਲ ਦੀਆਂ, 2.25 ਸਾਲ ਦੀਆਂ ਪ੍ਰਾਪਤੀਆਂ ਦੇ ਨਾਂ ਤੇ ਵੋਟ ਮੰਗ ਰਿਹਾ ਕਿ 43,000 ਨੌਕਰੀਆਂ, 1 ਰੁਪਈਆ ਵੀ ਕੋਈ ਕਹਿ ਦੇ ਕਿ ਇੱਕ ਰਿਸ਼ਵਤ ਲੱਗੀ ਹੈ, 1 ਰੁਪਈਆ ਵੀ ਕਿ ਇੱਕ ਨੌਕਰੀ ਲੈਣ ਵਾਸਤੇ। ਪਟਵਾਰੀ ਲੱਗ ਰਹੇ ਆ ਸਾਡੇ ਧੀਆਂ ਪੁੱਤ, ਇੰਸਪੈਕਟਰ ਬਣ ਰਹੇ ਆ ਸਾਡੇ ਧੀਆਂ ਪੁੱਤ, ਜੱਜ ਲੱਗ ਰਹੇ ਨੇ ਸਾਡੇ ਧੀਆਂ ਪੁੱਤ, ਐਸਡੀਓ ਬਣ ਰਹੇ ਨੇ ਸਾਡੇ ਧੀਆਂ ਪੁੱਤ, ਉਹਦੀ ਡਿਗਰੀ ਮੁਤਾਬਕ ਉਹਨੂੰ ਕੰਮ ਮਿਲ ਰਿਹਾ ਹੈ। ਬਹੁਤ ਸਾਰੇ ਲੋਕ ਬਾਹਰ ਜਾਣ ਦਾ ਪ੍ਰੋਗਰਾਮ ਕੈਂਸਲ ਕਰ ਚੁੱਕੇ ਨੇ ਤੇ ਬਹੁਤ ਸਾਰੇ ਬਾਹਰੋਂ ਇੱਥੇ ਆ ਚੁੱਕੇ ਨੇ। ਤੁਸੀਂ ਵਾਪਸ ਆਏ, ਕਿੱਥੋਂ ਆਏ ਹੋ ਜੀ? ਆਜੋ ਅੱਗੇ ਦੱਸ ਦਿਓ। ਇੰਗਲੈਂਡ ਤੋਂ ਆਏ ਹੋ? ਕੀ ਕੀ ਲੱਗਿਆ ਤੁਹਾਨੂੰ ਕਿ ਹੁਣ ਜਾਣਾ ਚਾਹੀਦਾ ਹੈ?
ਤੁਹਾਡੀ ਲੀਡਰਸ਼ਿਪ ਦੇਖ ਕੇ ਲੱਗਦਾ ਹੈ ਕਿ ਉਹ ਜਿਹੜੇ ਰਹਿ ਗਏ ਨਾ, ਉਹ ਵੀ ਵਾਪਸ ਆਉਣਗੇ। ਕਿਸੇ ਨੂੰ ਜਾਣ ਦੀ ਲੋੜ ਨਹੀਂ ਪੈਣੀ ਹੁਣ।
ਕੋਈ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਇੱਥੇ ਆ ਰਹੀ?
ਪੰਜਾਬ ਨੂੰ ਪਹਿਲੀ ਵਾਰੀ ਇੱਕ ਇਮਾਨਦਾਰ ਮੁੱਖ ਮੰਤਰੀ ਮਿਲਿਆ।
ਇਹ ਇਲਜ਼ਾਮ ਤੇ ਲੋਕੀ ਲਾਉਂਦੇ ਰਹਿੰਦੇ ਆ, ਇਸ ਤੋਂ ਵਧੀਆ ਇਮਾਨਦਾਰ ਬੰਦਾ ਕੋਈ ਨਹੀਂ।
ਦੇਖੋ, ਆਹ ਪਿਆਰ ਹੈ। ਇਹ ਬੰਦਾ ਖੁਦ ਇੰਗਲੈਂਡ ਛੱਡ ਕੇ ਆਇਆ। ਆਪਾਂ ਕੀ ਕਰਦੇ ਹਾਂ? ਉਹ ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਸਾਡੇ ਸ਼ਹੀਦ ਭਗਤ ਸਿੰਘ ਹੋਰੀਂ ਸ਼ਹੀਦੀਆਂ ਪਾਈ ਗਏ, ਹੁਣ ਇੰਗਲੈਂਡ ਜਾਈ ਜਾਂਦੇ ਆ, ਉੱਥੇ ਤਰਸੀ ਜਾਂਦੇ ਆ। ਜੇ ਆਪਾਂ ਹੀ ਇੱਥੇ ਵਧੀਆ ਕਰ ਲਈਏ, ਕਿਤੇ ਜਾਣ ਦੀ ਲੋੜ ਨਹੀਂ। ਇਹਦੇ ਵਰਗੀ ਧਰਤੀ ਹੈ ਹੀ ਨਹੀਂ, ਪੰਜਾਬ ਵਰਗੀ ਧਰਤੀ ਕਿਤੇ ਦੁਨੀਆ 'ਚ ਹੈ ਨਹੀਂ ਵੀਰੋ। ਵੀਰੋ, ਗੁਰੂਆਂ ਦੀ, ਪੀਰਾਂ ਦੀ, ਫਕੀਰਾਂ ਦੀ, ਦੇਵੀ ਦੇਵਤਿਆਂ ਦੀ ਧਰਤੀ ਹੈ। ਕੀ ਤੋੜ ਹੈ ਇੱਥੇ? ਸਿਰਫ ਤੇ ਸਿਰਫ ਚੰਗੀ ਨੀਤ ਵਾਲੇ ਲੀਡਰਾਂ ਦੀ ਘਾਟ ਸੀ, ਉਹ 22 ਚ ਤੁਸੀਂ ਪੂਰੀ ਕਰਤੀ। ਹੁਣ ਤੁਹਾਡਾ ਜਿਹੜਾ ਜ਼ਿੰਮੇਵਾਰੀ ਹੈ ਉਹ ਖਤਮ ਹੈ, ਸਾਡੀ ਜ਼ਿੰਮੇਵਾਰੀ ਸ਼ੁਰੂ ਹੈ, ਅਸੀਂ ਕਰ ਰਹੇ ਹਾਂ ਕੰਮ। ਵੀਰੋ, 1 ਰੁਪਈਏ ਦਾ ਇਲਜ਼ਾਮ, 2.25 ਸਾਲ ਹੋ ਗਏ ਮੁੱਖ ਮੰਤਰੀ ਬਣੇ ਨੂੰ, ਨਹੀਂ ਤਾਂ ਹਜ਼ਾਰਾਂ ਕਰੋੜਾਂ, ਹਜ਼ਾਰਾਂ ਕਰੋੜਾਂ ਕਮਾ ਲੈਂਦੇ, ਬਾਹਰ ਬੂਰ ਕੱਢ ਦਿੰਦੇ ਪੈਸੇ ਦੁਬਈਆਂ ਕਨੀ ਪਤਾ ਨਹੀਂ ਕਿੱਥੇ। ਪਰ ਵੀਰੋ, 1 ਰੁਪਈਏ ਦਾ ਕੋਈ ਇਲਜ਼ਾਮ ਲਾ ਦੇ ਕਿ ਭਗਵੰਤ ਮਾਨ ਨੇ 1 ਰੁਪਈਆ ਖਾਧਾ ਹੈ, ਸਮਝ ਲਓ ਰੁਪਈਆ ਨਹੀਂ ਹੈਗਾ, ਸਲਫਾਸ ਦੀ ਗੋਲੀ ਹੈ। ਮੈਂ ਇਹਨੂੰ ਸਲਫਾਸ ਦੀ ਗੋਲੀ ਦੇ ਬਰਾਬਰ ਕਹੂੰਗਾ। ਇਹੋ ਜਿਹੇ ਚਿੱਕੜ ਦੇ ਮਾਹੌਲ 'ਚ, ਇਹੋ ਜਿਹੇ ਚਿੱਕੜ ਦੇ ਮਾਹੌਲ 'ਚ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ। ਪਰ ਵੀਰੋ, ਇੱਕ ਪਰਮਾਤਮਾ ਦੀ ਸ਼ਕਤੀ ਹੈ ਜਿਹੜੀ ਮੈਨੂੰ ਬਲ ਬਖਸ਼ਦੀ ਹੈ। ਪਰਮਾਤਮਾ ਲੋਕਾਂ 'ਚ ਹੀ ਵਸਦਾ ਹੁੰਦਾ ਹੈ। ਤੁਸੀਂ ਮੈਨੂੰ ਬਲ ਦਿੰਦੇ ਹੋ। ਆਹ ਜਿਹੜਾ ਤੁਹਾਡਾ ਇਦਾਂ ਆਉਣਾ, ਇਹ ਮੈਨੂੰ ਬਹੁਤ ਬਲ ਬਖਸ਼ਦਾ ਹੈ। ਮੇਰੇ ਵਰਗੇ ਨੂੰ, ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ੍ਹ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਉਦਾਸੀਆਂ ਕਰ ਕਰਕੇ ਪੂਰੇ ਉੱਤਰ, ਪੱਛਮ, ਦੱਖਣ, ਪੂਰਬ ਦੀਆਂ, ਤੇ ਲੋਕਾਂ ਨੂੰ ਕਿਰਤ ਕਰੋ ਦਾ, ਨਾਮ ਜਪੋ ਦਾ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਵੱਖਰਾ ਹੀ ਨਜ਼ਾਰਾ ਹੁੰਦਾ ਹੈ। ਕਿਸੇ ਹੋਰ ਵਾਸਤੇ, ਆਪਦੇ ਵਾਸਤੇ ਦੁਨੀਆ ਕਮਾਉਂਦੀ ਹੈ, ਪਰ ਕਿਸੇ ਹੋਰ ਵਾਸਤੇ ਕੰਮ ਕਰਨ ਦਾ ਨਜ਼ਾਰਾ ਹੀ ਕੋਈ ਹੋਰ ਹੁੰਦਾ ਹੈ। ਐਸਐਸਐਫ ਬਣਾਈ ਹੈ ਵੀਰੋ, ਇਹ ਤਾਂ ਮੈਂ ਗਰੰਟੀ 'ਚ ਵੀ ਨਹੀਂ ਲਿਖਿਆ ਸੀ ਕਿਤੇ। ਐਸਐਸਐਫ ਸੜਕਾਂ ਤੇ ਖੜੀਆਂ ਗੱਡੀਆਂ, ਸਭ ਤੋਂ ਵਧੀਆ ਗੱਡੀਆਂ ਇਸ ਵਕਤ ਪੁਲਿਸ ਕੋਲੇ ਨੇ, ਉਹ ਸੜਕ ਸੁਰੱਖਿਆ ਫੋਰਸ ਹੈ।
ਮੈਂ ਪਾਰਲੀਮੈਂਟ 'ਚ 2018 'ਚ ਡਾਟਾ ਕਢਾਇਆ ਸੀ, ਉਸ ਵੇਲੇ 14 ਸੀ, ਤੇ ਜਦੋਂ ਐਸਐਸਐਫ ਲਾਂਚ ਕੀਤੀ 1 ਫਰਵਰੀ ਨੂੰ, ਉਹ ਤੋਂ ਪਹਿਲਾਂ 17 ਹੋ ਗਏ ਸੀ। 17 ਇੱਕ ਦਿਨ 'ਚ ਪੰਜਾਬ 'ਚ ਔਨ the spot accident 'ਚ ਲੋਕ ਮਰਦੇ ਸੀ, 17 ਪਰ ਡੇ, ਸਾਰੇ ਦੇਸ਼ 'ਚੋਂ ਸਭ ਤੋਂ ਵੱਧ। ਇਹਦਾ ਮਤਲਬ ਜੇ ਮਹੀਨੇ ਦੇ ਕੱਢਣੇ ਹੋਣ 510, ਇਹਦਾ ਮਤਲਬ ਜੇ ਸਾਲ ਦੇ ਕੱਢਣੇ ਹੋਣ ਤਾਂ 6000 ਤੋਂ ਉੱਪਰ ਚਲਾ ਗਿਆ ਜੀ। ਵੀਰੋ, ਆ 100 ਦਿਨ ਹੋਏ ਨੇ, 3 ਮਹੀਨੇ ਹੋਏ ਨੇ ਐਸਐਸਐਫ ਬਣੀ ਨੂੰ। ਮੇਰੇ ਕੋਲੇ 3 ਮਹੀਨਿਆਂ ਦਾ ਡਾਟਾ ਆਇਆ ਪਿਛਲੇ ਸਾਲ ਨਾਲ, 1 ਫਰਵਰੀ, 1 ਮਾਰਚ, 1 ਅਪ੍ਰੈਲ, 1 ਮਈ। ਵੀਰੋ, 1 ਮਾਰਚ, 1 ਅਪ੍ਰੈਲ, 1 ਮਈ, 3 ਮਹੀਨੇ ਦਾ ਡਾਟਾ ਆਇਆ। ਜੇ ਪਹਿਲਾਂ ਵਾਲਾ ਹੀ ਹਾਲ ਹੁੰਦਾ ਤਾਂ 3 ਮਹੀਨਿਆਂ 'ਚ 1500 ਤੋਂ ਵੱਧ ਬੰਦੇ ਮਰ ਜਾਂਦੇ। ਪਰ ਵੀਰੋ, ਜਿਹੜਾ ਇਸ ਵਾਰ ਡਾਟਾ ਹੈ ਉਹ 249 ਬੰਦੇ, ਸਿਰਫ 1250 ਬੰਦੇ ਦੀ ਜਾਨ ਬਚਾ ਲਈ ਵੀਰੋ, 1250 ਬੰਦੇ ਦੀ ਜਾਨ ਬਚਾ ਲਈ। ਮੈਂ ਕੋਈ ਗਾਰੰਟੀ ਤਾਂ ਦਿੱਤੀ ਨਹੀਂ ਸੀ। ਇੱਕ ਗਾਰੰਟੀ ਹੋਰ ਜਿਹੜੀ ਬਿਨਾਂ ਗੱਲ ਤੋਂ ਹੀ ਪੂਰੀ ਕਰਤੀ ਆਪਾਂ ਨੇ, ਆ ਟੋਲ ਪਲਾਜ਼ੇ ਵਾਲੇ ਮੇਰੇ ਵੀਰੋ 16 ਬੰਦ ਕਰਤੇ, 3-4 ਤੇ ਹੋਰ ਅੱਖ ਹੈ ਮੇਰੀ ਹੁਣ, 3-4 ਹੋਰ ਹੋਣਗੇ। ਵੀਰੋ, ਐਵੇਂ ਲੁੱਟੀ ਜਾਂਦੇ ਆ। ਪਤਾ ਕੀ ਆ, ਉਹਨਾਂ ਦੇ ਐਗਰੀਮੈਂਟ ਖਤਮ ਹੋਇਆ ਨੂੰ 5-5 ਸਾਲ ਹੋ ਗਏ, 6-6 ਸਾਲ ਹੋ ਗਏ, ਪਰ ਲੀਡਰ ਜਿਹੜੇ ਸੀ ਉਹ ਵਧਾਈ ਜਾਂਦੇ ਸੀ ਵੀ ਇਹ 400 ਦਿਨ ਮੰਗਣ ਆਇਆ, ਵੀ 200 ਦਿਨ ਤੇਰਾ, 200 ਮੇਰਾ, ਲੁੱਟੀ ਜਾਓ। ਆਪਾਂ ਕਿਹੜਾ ਕਿਤੇ ਪੁੱਛਦੇ ਸੀ। ਵੀਰੋ, ਮੇਰੇ ਕੋਲੇ ਵੀ ਆਏ ਸੀ, ਕਹਿੰਦੇ ਵਧਾ ਦਿਓ। ਮੈਂ ਕਿਹਾ ਆਪਦਾ ਬੋਰੀ ਬਿਸਤਰਾ ਚੱਕੋ, ਬੜੇ ਵਧਾਉਣ ਦੀ ਗੱਲ ਕਰਦੇ ਹੋ। ਸੋ ਵੀਰੋ, ਉਹ ਟੋਲ ਪਲਾਜ਼ੇ ਬੰਦ ਕਰਾਉਣ ਨਾਲ 58,77,000, ਯਾਨੀ ਕਿ ਲਗਭਗ 59 ਲੱਖ ਰੁਪਈਆ ਇੱਕ ਦਿਨ ਚ ਪੰਜਾਬੀਆਂ ਦਾ ਬਚ ਜਾਂਦਾ, ਇੱਕ ਦਿਨ ਚ 59 ਲੱਖ ਰੁਪਈਆ। ਸੋ ਵੀਰੋ, ਇਹ ਵੇ ਆਪਣੀਆਂ ਪ੍ਰਾਪਤੀਆਂ ਨੇ। ਆ ਪਾਣੀ, ਕੱਸੀਆਂ ਦਾ ਪਾਣੀ, ਪੁਰਾਣੇ ਰਜਵਾਹੇ, ਸੂਏ, ਪਿੰਡਾਂ ਦੇ ਵਿੱਚ ਵੀਡੀਓ ਆਉਂਦੀਆਂ ਨੇ ਕਿ ਜੀ 25 ਸਾਲ ਬਾਅਦ ਪਾਣੀ ਦੇਖਿਆ ਸਾਡੇ ਪਿੰਡ ਨਹਿਰੀ, ਮੈਂ 30 ਸਾਲ ਬਾਅਦ ਪਾਣੀ ਦੇਖਿਆ ਜੀ, ਇੱਦਾਂ ਵੀਡੀਓ ਬਣਾ ਕੇ ਪਾਉਂਦੇ ਆ, ਤੁਸੀਂ ਦੇਖਿਆ ਹੋਣੀਆਂ। ਵੀਰੋ, ਸੁਖਬੀਰ ਬਾਦਲ ਜਦੋਂ ਜਿਹੜੇ ਪਿੰਡ 'ਚ ਆਇਆ ਕਰੇ, ਉਹਨੂੰ ਲੋਕ ਕਿਹਾ ਕਰਨ ਤੁਸੀਂ ਕੀ ਕੰਮ ਕੀਤਾ, ਕੰਮ ਤਾਂ ਆਹ ਹੋ ਗਿਆ ਜਿਹੜਾ ਪਾਣੀ ਆ ਗਿਆ। ਤਾਂ ਉਹਨੇ ਆਖਿਆ ਤਾਂ ਯਾਰ ਬਹੁਤ ਵੱਡਾ ਮੁੱਦਾ ਬਣਦਾ ਜਾਂਦਾ। ਉਹਨੇ ਆਪਦੇ ਮੁਲਾਜ਼ਮਾਂ ਤੋਂ ਜਿਹੜੇ ਆਪਦੇ ਭਰਤੀ ਭੁਰਤੀ ਕੀਤੇ ਹੋਣੇ ਉਦੋਂ, ਉਹਨਾਂ ਤੋਂ ਕਹਾ ਲਿਆ। ਪਹਿਲਾਂ ਤਾਂ ਉਹਨਾਂ ਨੂੰ ਰੋਟੀ ਰਾਟੀ ਖਵਾਈ, ਕਹਿੰਦੇ ਯਾਰ ਐਂ ਕਹਿ ਦੋ ਕਿ ਮੈਥੋਂ ਭਗਵੰਤ ਮਾਨ ਗਲਤ ਅੰਕੜੇ ਲਿਖਾਉਂਦਾ। ਉਹ ਵੀਰੋ, ਮੈਂ ਗਲਤ ਅੰਕੜੇ ਲਿਖਾ ਕੇ ਕਿੱਥੇ ਜਾਣਾ? ਮੈਂ ਤਾਂ ਸੱਚ ਦੱਸਦਾ, ਮੈਂ ਤਾਂ ਜਿੰਨਾ ਚਿਰ ਕੰਮ ਹੁੰਦਾ ਨਹੀਂ ਉਨਾ ਚਿਰ ਦੱਸਦਾ ਹੀ ਨਹੀਂ ਮੈਂ ਤਾਂ, ਕਿਉਂਕਿ ਇਹ ਕੋਈ ਪ੍ਰਾਪਤੀਆਂ ਥੋੜੀ ਕਰਨੀਆਂ। ਮੇਰਾ ਫਰਜ਼ ਬਣਦਾ, ਮੇਰਾ ਫਰਜ਼ ਬਣਦਾ ਕਿ ਟੋਲ ਪਲਾਜ਼ਾ ਜਿਹੜੇ ਜਿਨ੍ਹਾਂ ਦੇ ਐਗਰੀਮੈਂਟ ਬੰਦ ਹੋ ਗਏ ਉਹਨਾਂ ਨੂੰ ਬੰਦ ਕਰੀਏ, ਮੇਰਾ ਫਰਜ਼ ਹੈ, ਕੋਈ ਅਹਿਸਾਨ ਥੋੜੀ ਹੈ। ਸੋ ਇਸ ਕਰਕੇ ਮੈਨੂੰ ਕੰਮ ਕਰਨ ਦਾ ਚਾਅ ਹੈ ਵੀਰੋ ਕਿ ਯਾਰ ਕੁਝ ਕਰਕੇ ਦਿਖਾਉਣਾ ਪੰਜਾਬ ਵਾਸਤੇ। ਮੈਂ ਪਹਿਲਾਂ ਪੈਸੇ ਕਮਾਉਣੇ ਹੁੰਦੇ ਫਿਲਮਾਂ ਟੀਵੀਆਂ ਚੋਂ ਕਮਾ ਲੈਂਦਾ, ਪਰ ਨਹੀਂ ਵੀਰੋ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਬਲਦੀ ਹੋਵੇ।
ਜੇ ਚੁੱਲ੍ਹੇ ਮੱਠੇ ਪੈ ਜਾਣ, ਸਿਵਿਆਂ ਦੀ ਅੱਗ ਵੱਧ ਜੇ, ਤਾਂ ਫਿਰ ਹਾਸੇ ਕਿਵੇਂ ਚੰਗੇ ਲੱਗਣਗੇ? ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਇਹਨਾਂ ਤੇ ਯਕੀਨ ਨਾ ਕਰਿਓ। ਇਹਨਾਂ ਨੂੰ ਤਾਂ ਉਹ ਹੁਣ ਸੁਖਬੀਰ ਬਾਦਲ ਨੇ ਇੱਕ ਜੀਪ ਦੇ ਉੱਤੇ ਛੱਤ ਲਵਾ ਰੱਖੀ ਹੈ, ਮਤਲਬ ਵੀ ਕਿਉਂਕਿ ਧੁੱਪ ਲੱਗਦੀ ਹੈ। ਪਹਿਲਾਂ ਕਦੇ ਧੁੱਪੇ ਬਾਹਰ ਨਿਕਲੇ ਨਹੀਂ, ਤੇ ਆਪਾਂ ਆਏ ਬੋਰ ਦੇ ਟੋਇਆਂ ਚੋਂ ਨਿਕਲ ਗਏ ਆ, ਆਪਾਂ ਥੱਲੋਂ ਆਏ ਆ ਧਰਤੀ ਚੋਂ। ਸੋ ਵੀਰੋ, ਟੈਂਪਰੇਚਰ ਪੁੱਛ ਕੇ ਜਾਂਦੇ ਆ, ਟੈਂਪਰੇਚਰ ਪੁੱਛ ਕੇ, ਤਾਪਮਾਨ ਕਿੰਨਾ ਹੈ ਇੰਨਾ ਪੁੱਛ ਕੇ ਬਾਹਰ ਨਿਕਲਦੇ ਆ। How much is the temperature sir? It's 42 degree. Oh my God, it's too hot. ਹੁਣ 42 ਹੈ, ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ। ਇਹ 2 ਘੰਟਿਆਂ ਵਾਸਤੇ ਪੰਜਾਬ ਬਚਾਉਂਦੇ ਆ ਵੀਰੋ। ਇਹਨਾਂ ਨੂੰ ਕੀ ਪਤਾ ਪੰਜਾਬ ਕੀ ਹੁੰਦਾ, ਪੰਜਾਬੀ ਬੋਲਣੀ ਆਉਂਦੀ ਨਹੀਂ। ਜੇ ਪੰਜਾਬੀ ਆਉਂਦੀ ਹੁੰਦੀ, ਤਿੰਨ ਚਾਰ ਵਾਰੀ ਆਪਣੇ ਸਕੇ ਪਿਓ ਨੂੰ ਐ ਥੋੜੀ ਕਹਿੰਦਾ ਕਿ ਮੇਰੇ ਪਿਤਾ ਸਮਾਨ ਨੇ। ਉਹ ਫਿਰ ਉੱਠ ਕੇ ਕਹਿਣਾ ਪੈਂਦਾ ਸੀਗਾ ਬਾਦਲ ਸਾਹਿਬ ਨੂੰ, ਵੱਡੇ ਬਾਦਲ ਸਾਹਿਬ ਸਵਰਗਵਾਸੀ ਜਿਹੜੇ ਨੇ, ਉਹਨਾਂ ਨੂੰ ਕਹਿਣਾ ਪੈਂਦਾ ਸੀ ਉਹ ਸਮਾਨ ਨਹੀਂ ਓਏ, ਪਿਤਾ ਹੀ ਆ। ਸੋ ਉਦੋਂ ਪੜ੍ਹਾਉਣ ਵੇਲੇ ਪੜ੍ਹਾਇਆ ਨਹੀਂ, ਬਾਅਦ ਚ ਹੁਣ ਕੀ ਕਰੀਏ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ। ਸੋ ਆਪਾਂ ਪੜ੍ਹੇ ਆਪਾਂ ਸਰਕਾਰੀ ਸਕੂਲਾਂ 'ਚ, ਆਪਾਂ ਤਾਂ ਆਪਣੀ ਬੋਰੀ ਤੇ ਫੱਟੀ ਨਾਲ ਲੈ ਕੇ ਜਾਂਦੇ ਹੁੰਦੇ ਸੀ, ਆਪਣੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਇਹਨਾਂ ਕੋਲੇ ਕੱਖ ਨਹੀਂ। ਜੇ ਇਹਨਾਂ ਨੇ ਕੁਝ ਕਰਨਾ ਹੁੰਦਾ ਤਾਂ ਗਤਵੀਤ ਕੋਈ ਹੁੰਦਾ ਤਾਂ ਹੁਣ ਤੱਕ ਕਰ ਦਿੰਦੇ 10-10 ਸਾਲ। ਹਜੇ 25 ਸਾਲ ਤਾਂ ਦੋ ਬੰਦਿਆਂ ਦੀ ਰਾਜ ਰਹਿ ਗਿਆ ਨਾ ਜੀ। ਤੁਸੀਂ ਦੇਖ ਲਓ, 25 ਸਾਲ ਤਾਂ ਸਿੱਧੇ ਹੀ ਬਣਦੇ ਆ ਦੋ ਬੰਦਿਆਂ ਦੇ, ਇਹ ਕੈਪਟਨ ਦੇ, ਇਹ ਬਾਦਲ ਦੇ, ਤੇ 25 ਸਾਲਾਂ 'ਚ ਕੁਝ ਨਹੀਂ ਕਰ ਸਕੇ। ਉਹ ਵੀਰੋ, ਘਰੇ ਨਹੀਂ ਵੜੇ ਉੱਥੇ। ਘਰ ਮੁੱਖ ਮੰਤਰੀ ਦਾ ਜਿਹੜਾ ਹੋਰ ਹੈ, ਇਹ ਰਹਿੰਦੇ ਸੀ ਪਹਾੜਾਂ 'ਚ, ਇੱਕ ਰਹਿੰਦਾ ਸੁੱਖ ਬਿਲਾਸ 'ਚ, ਦੂਜਾ ਸਿਸਵਾਂ। ਵੀਰੋ, ਪਰਮਾਤਮਾ ਦੀ ਜੇ ਕੋਈ ਦਾਤ ਦੇਤੀ ਨਾ, ਪਰਮਾਤਮਾ ਨੇ ਤੁਹਾਨੂੰ ਕੋਈ ਦਾਤ ਬਖਸ਼ਤੀ, ਤਾਂ ਉਹਨੂੰ ਨਾ ਦਰਕਾਰੀ ਦਾ ਨਹੀਂ ਹੁੰਦਾ, ਉਹਨੂੰ ਸਵੀਕਾਰੀ ਦਾ ਹੁੰਦਾ ਕਿ ਪਰਮਾਤਮਾ ਤੇਰਾ ਸ਼ੁਕਰਾਨਾ ਹੈ, ਪਰਮਾਤਮਾ ਤੇਰਾ। ਇਹਨਾਂ ਨੇ ਦਰਕਾਰਿਆ, ਇਹਨਾਂ ਨੇ ਮੁੱਖ ਮੰਤਰੀ ਦੇ ਘਰ ਨੂੰ ਦਰਕਾਰਿਆ, ਹੁਣ ਘਰ 'ਚ ਵੜਨ ਨੂੰ ਤਰਸਦੇ ਫਿਰਦੇ ਨੇ ਵੀ ਉਹ ਘਰ ਮਿਲ ਜੇ। ਉਹ ਪਰਮਾਤਮਾ ਕਹਿੰਦਾ ਹੁਣ ਨਹੀਂ ਮਿਲਦਾ ਇਹ, ਹੁਣ ਤਾਂ ਸਤੌਜ ਵਾਲੇ ਮਹਿੰਦਰ ਮਾਸਟਰ ਹੋਰਾਂ ਕੋਲੇ ਆ ਗਿਆ, ਇਹ ਤਾਂ ਉਹਨਾਂ ਦੇ ਜਵਾਕਾਂ ਕੋਲੇ, ਆਮ ਲੋਕਾਂ ਕੋਲੇ ਮੁੱਖ ਮੰਤਰੀ ਦੀਆਂ, ਮੰਤਰੀਆਂ ਦੀਆਂ ਕੁਰਸੀਆਂ ਆ ਗਈਆਂ। ਬਲਕਾਰ ਜੀ ਬੈਠੇ ਆ, ਬੜੇ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਪੰਜਾਬ ਦੀ ਕੈਬਨਿਟ 'ਚ ਹੈ। ਇਹ ਕੀ ਕਰਦੇ ਸੀ? ਇਹ ਜਿੱਤ ਕੇ ਆਪਣੇ ਮਹਿਲਾਂ ਦੇ ਕੁੰਡੇ ਲਾ ਲੈਂਦੇ ਸੀ ਅੰਦਰੋਂ, ਪਬਲਿਕ ਨਹੀਂ ਆਉਣੀ ਚਾਹੀਦੀ ਨੇੜੇ ਤੇੜੇ। ਕਹਿੰਦੇ ਯੈਸ ਸਰ। ਤੇ ਜਦੋਂ ਜੋ 2 ਮਹੀਨੇ ਵੋਟਾਂ 'ਚ ਰਹਿੰਦੇ ਸੀ, ਉਦੋਂ ਖੋਲ੍ਹ ਕੇ ਕਹਿੰਦੇ ਸੀ ਆਓ ਆਪਾਂ ਪੰਜਾਬ ਬਚਾਈਏ, ਇੱਕ ਮੌਕਾ ਹੋਰ ਦਿਓ। ਇਸ ਵਾਰ ਜਦੋਂ ਖੋਲ੍ਹਣ ਲੱਗੇ 2022 'ਚ, ਖੁੱਲ੍ਹੇ ਨਾ ਉਹ, ਅੰਦਰੋਂ ਕੁੰਡੀ ਖੋਲ੍ਹ ਲਈ, ਪਰ ਕਹਿੰਦੇ ਖੁੱਲ੍ਹਦਾ ਕਿਉਂ ਨਹੀਂ? ਫਿਰ ਕਿਸੇ ਨੇ ਦੱਸਿਆ, ਕਹਿੰਦੇ ਤਾਂ ਬਾਹਰੋਂ ਲਾ ਗਏ ਸੀਗੇ ਲੋਕ ਜੀ।
ਇਸ ਕਰਕੇ ਹੁਣ ਤੁਸੀਂ ਅੰਦਰ ਹੀ ਰਹੋ। ਸੋ ਉੱਥੇ ਹੀ ਰਹਿਣਗੇ ਹੁਣ ਇਹ, ਇਹਨਾਂ ਤੋਂ ਕੋਈ ਉਮੀਦ ਨਾ ਕਰਿਓ। ਮੈਂ ਤਾਂ ਤੁਹਾਨੂੰ ਇਹੀ ਕਹਿਣ ਆਇਆ, ਮੈਨੂੰ ਲੱਗਦਾ ਨਹੀਂ ਮੇਰੇ ਬੋਲਣ ਦੀ ਲੋੜ ਹੈ, ਕਿਉਂਕਿ ਰਿਵਰਸ ਮਾਈਗ੍ਰੇਸ਼ਨ ਕਹਿੰਦੇ ਆ ਜਿਹੜੀ ਇਹ ਭਾਜੀ ਦੱਸ ਕੇ ਗਏ ਇੰਗਲੈਂਡ ਵਾਲੇ ਕਿ ਇਹ ਰਿਵਰਸ ਮਾਈਗ੍ਰੇਸ਼ਨ ਹੈ। ਇਹ ਕੋਈ ਸ਼ੌਂਕ ਨੂੰ ਨਹੀਂ ਗਏ ਸੀ, ਸਿਸਟਮ ਤੋਂ ਰੁੱਸ ਕੇ ਗਏ ਸੀ ਕਿ ਯਾਰ ਕੁਛ ਤਾਂ ਕਰਨਾ ਹੀ ਹੈ, ਚਲੋ ਚੱਲੀਏ ਬਾਹਰ ਨਿਕਲਣੇ। ਮਿਹਨਤਾਂ ਕੀਤੀਆਂ ਉੱਥੇ ਜਾ ਕੇ, 20-20 ਘੰਟੇ ਨੇ ਸ਼ਿਫਟਾਂ ਲਾਈਆਂ ਪੰਜਾਬੀਆਂ ਨੇ, ਪੰਜਾਬੀਆਂ ਨੇ 20-20 ਘੰਟੇ ਸ਼ਿਫਟਾਂ ਲਾ ਕੇ ਉੱਥੇ ਕਾਮਯਾਬੀਆਂ ਹਾਸਲ ਕੀਤੀਆਂ। ਜੇ ਕਿਤੇ ਉਹੀ ਮਿਹਨਤ ਇੱਥੇ ਕਰ ਲਈਏ ਤੇ ਸਰਕਾਰ ਸਾਥ ਦੇ ਦੇ, ਇਹ ਤਾਂ ਜੀ ਇਦੂੰ ਵੱਡਾ ਤਾਂ ਕੋਈ ਪੁੰਨ ਵਾਲਾ ਕੰਮ ਨਹੀਂ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਕਿ ਨੌਕਰੀਆਂ ਦੇਣ ਉਹ, ਉਹਨਾਂ ਦੀਆਂ ਫੈਕਟਰੀਆਂ ਖੁੱਲਣ। ਤੁਰ ਦਲਿਤਾਂ ਗਰੀਬਾਂ ਨੂੰ, ਦਲਿਤਾਂ ਗਰੀਬਾਂ ਵਾਸਤੇ ਬਹੁਤ, ਮੈਂ ਤਾਂ ਕੰਮੀਆਂ ਦਾ ਵਿਹੜਾ ਗਾਉਂਦਾ ਰਿਹਾ ਜੀ। ਕਾਲਜ ਤੋਂ ਸੰਤ ਰਾਮ ਉਦਾਸੀ ਦੀ ਕਵਿਤਾ ਗਾਉਂਦੇ ਰਹੇ ਹਾਂ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਉਹਨਾਂ ਗਰੀਬਾਂ ਵਾਸਤੇ ਬਹੁਤ ਸਕੀਮਾਂ ਪਈਆਂ। ਗਰੀਬੀ ਜਿਹੜੀ ਹੈ ਉਹ ਕੋਈ ਲਾਲ ਕਾਰਡ, ਹਰਾ ਕਾਰਡ, ਕਾਲਾ ਕਾਰਡ ਨਹੀਂ ਹਟਾ ਸਕਦਾ। ਗਰੀਬੀ ਨੂੰ ਤਾਂ ਗਰੀਬ ਦਾ ਜਵਾਕ ਹੀ ਹਟਾ ਸਕਦਾ, ਜੇ ਉਹਨੂੰ ਪੜ੍ਹਾ ਕੇ ਅਫਸਰ ਲਾ ਦਈਏ, ਬਸ ਉਹ ਅਫਸਰ ਬਣ ਗਿਆ, ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ। ਸੋ ਮੈਂ ਕਿਤੇ ਹਿੰਦੀ ਦੀ ਇੰਟਰਵਿਊ ਕਰ ਰਿਹਾ ਸੀ ਟੀਵੀ ਤੇ, ਤੁਸੀਂ ਦੇਖੀ ਵੀ ਹੋਣੀ ਬਹੁਤਿਆਂ ਨੇ, ਤੇ ਉਹ ਮੈਨੂੰ ਕਹਿੰਦਾ ਜੀ ਮੈਂ ਕੁਝ ਲੀਡਰਾਂ ਦੇ ਨਾਮ ਲਵਾਂਗਾ, ਜੋ ਤੁਹਾਡੇ ਦਿਮਾਗ 'ਚ ਹੁਣੇ ਹੀ ਆਉਂਦਾ ਉਹਦੇ ਵਾਸਤੇ ਤੁਸੀਂ ਬੋਲ ਦਿਓ। ਮੈਨੂੰ ਕਹਿੰਦਾ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨ ਨੂੰ ਫਿਰਦੇ ਨੇ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਤਾਂ ਮੁਗਲਾਂ ਨਾਲ ਸੀ, ਜਦੋਂ ਕਾਂਗਰਸ ਅੰਗਰੇਜ਼ਾਂ ਦਾ ਰਾਜ ਸੀ ਤਾਂ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਤਾਂ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਤਾਂ ਅਕਾਲੀਆਂ ਨਾਲ ਸੀ, ਹੁਣ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਦੇ ਨਾਲ ਨੇ। ਉਹ ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਤੇ ਵੀ ਜੋੜ ਕੇ ਕਿਤੇ ਵੀ ਸੁਣਾ ਸਕਦਾ ਤੇ ਨਾਲੇ ਕਹਿੰਦਾ ਮੇਰੀ ਗਾਰੰਟੀ ਹੈ। ਵੀਰੋ, ਉਹ ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਲਾਂਚਿੰਗ ਵੇਲੇ ਚਲਾ ਗਿਆ, ਜਦੋਂ ਚੰਦਰਯਾਨ ਲਾਂਚ ਕਰਨਾ ਸੀ, ਕਹਿੰਦਾ ਮੇਰੀ ਇਸਰੋ ਕੇ ਸਾਥ ਵੀ ਪੁਰਾਣਾ ਨਾਤਾ ਹੈ, ਮੇਰਾ ਇਸਰੋ ਕੇ ਸਾਥ ਬਹੁਤ ਪੁਰਾਣਾ। ਮੈਂ ਵੀ ਹੈਰਾਨ ਰਹਿ ਗਿਆ, ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਤਾਂ ਲੱਭਦਾ ਨਹੀਂ, ਇਸਰੋ ਕਿੱਧਰ ਆ ਗਈ ਇੱਥੇ, ਇਸਰੋ 'ਚ ਕਦੋਂ ਚਲਾ ਗਿਆ ਇਹ? ਮੈਂ ਹੁਣ ਕਿਵੇਂ ਜੋੜੂਗਾ? ਕਹਿੰਦਾ ਮੈਂ ਜਦੋਂ ਸਕੂਲ 'ਚ ਪੜ੍ਹਦਾ ਸੀ ਦੂਜੀ ਤੀਜੀ ਕਲਾਸ 'ਚ, ਪੜ੍ਹਾਈ ਵਾਲੇ ਪਾਸਿਓਂ ਮੇਰਾ ਹੱਥ ਤੰਗ ਹੀ ਸੀ, ਇਸ ਕਰਕੇ ਹਰੇਕ ਟੀਚਰ ਆ ਕੇ ਮੈਨੂੰ ਕਹਿੰਦਾ ਸੀ ਤੂੰ ਅਬ ਇਸਰੋ ਮੇਂ ਬੈਠ, ਅਬ ਇਸਰੋ ਮੇਂ, ਅਬ ਇਸਰੋ ਮੇਂ, ਅਬ ਇਸਰੋ ਮੇਂ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਕਹਿੰਦੇ ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ, इस कदर वाकिफ हो गई है, इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਉਹਨਾਂ ਨੇ ਕਿਹਾ, ਉਹਨਾਂ ਨੇ ਮੇਰਾ ਨਾਂ ਲੈਤਾ। ਕਹਿੰਦੇ ਆਪਦੇ ਬਾਰੇ ਕੀ ਕਹੋਗੇ? ਭਗਵੰਤ ਮਾਨ। ਕਹਿੰਦੇ ਭਗਵੰਤ ਮਾਨ। ਮੈਂ ਕਿਹਾ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। 2 ਮਿੰਟ ਲਈ।
ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ।